ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਬਾਈ ਜੀ, ਅੱਜ ਆਪਾਂ ਥਰਾਜ ਵਾਲੇ ਆਏ ਸੀ ਆਪਣੇ ਭਰਾ ਕੋਲੇ ਤੇ ਕਰਾਉਣੇ ਬਾਈਆਂ ਦੇ ਕਬੂਤਰਾਂ ਦਾ ਸ਼ੌਂਕ। ਤੇ ਬਾਕੀ ਆਹ ਕਿਹੜੇ ਕਬੂਤਰ ਆਪਣੇ, ਇਹ ਦੱਸ ਪਹਿਲਾਂ ਤਾਂ।
ਵੱਡੇ।
ਇਹ ਵੱਡੇ ਆ?
ਹੂੰ।
ਚੱਲ ਵੇ, ਆਹ ਵੱਡੇ ਕਬੂਤਰ ਆ, ਠੀਕ ਹੈ। ਇੱਕ ਮਿੰਟ, ਮੈਂ ਫਿਰ ਵੀ ਐ ਨਿਗਾਹ ਮਰਵਾ ਦੇਣਾ, ਬਾਕੀ ਮੈਂ ਫੜ ਕੇ ਦਿਖਾ ਦੂੰਗਾ, ਠੀਕ ਹੈ, ਇੱਕ ਇੱਕ। ਬਾਕੀ ਇਹ ਐ ਨਿਗਾਹ ਜੀ ਮਾਰ ਦੋ ਇੱਕ ਰੀ ਇਹ ਨਾਲ। ਇਹ ਕਬੂਤਰ ਆ ਤੇ ਕਬੂਤਰੀਆਂ?
ਕਬੂਤਰੀਆਂ, ਕਬੂਤਰ।
ਕਬੂਤਰ ਦੋਨੋਂ ਤੇ?
ਸਾਰੇ ਸਾਰੇ ਕਬੂਤਰ ਹੀ ਆ।
ਠੀਕ ਹੈ। ਬਾਕੀ ਇਹਦੇ ਦੂਸਰੇ ਖੁੱਡੇ 'ਚ ਵੀ ਆਪਾਂ ਚੱਲਦੇ ਆਂ ਤੇ ਇੱਕ ਵਾਰੀ ਆਹ ਨਿਗਾਹ ਮਾਰ ਲਓ, ਠੀਕ ਹੈ। ਤੇ ਲਓ ਜੀ, ਹੁਣ ਆਪਾਂ ਆ ਗਏ ਦੂਸਰੇ ਖੁੱਡੇ ਦੇ ਵਿੱਚ। ਚੱਲ, ਇਹ ਵੱਡਾ ਖੁੱਡਾ, ਠੀਕ ਹੈ, ਇਹਨਾਂ ਦਾ। ਤੇ ਇੱਧਰ ਆਪਾਂ ਪਹਿਲੀ ਵਾਰੀ ਆਏ ਸੀ, ਮੈਂ ਚੱਲ ਕਰਾ ਦਈਏ ਸ਼ੌਂਕ ਇੱਕ ਵਾਰੀ ਫਿਰ। ਆ ਕਬੂਤਰੀਆਂ ਸਾਰੀਆਂ?
ਹਾਂ।
ਠੀਕ ਹੈ, ਕਬੂਤਰੀਆਂ ਜ਼ਿਆਦੇ ਖੁੱਡੇ ਵੱਡੇ 'ਚ ਰੱਖੀਆਂ ਹੋਈਆਂ ਤੂੰ। ਕੋਈ ਫੜ ਕੇ ਤਾਂ ਦਿਖਾ ਇੱਕ ਅੱਧਾ। ਵੇ ਤੈਨੂੰ ਕਿਹੜੀ ਚੰਗੀ ਲੱਗਦੀ ਇਹਨਾਂ ਚੋਂ?
ਹਾਂ ਬਈ।
ਆ ਸਾਹਮਣੇ ਵਾਲੀ ਫੜੀ ਇਹਨੂੰ। ਇੱਥੇ ਤਾਂ ਹੋਰ ਜਿਹਾ ਹੀ ਆ ਨਾ, ਇਹਨੂੰ ਫੜ ਲੈ ਇੱਕ ਵਾਰੀ। ਵੱਡੇ ਖੁੱਡੇ 'ਚ ਇਹ ਬੜਾ ਔਖਾ ਹੁੰਦਾ ਨਾ ਕੰਮ ਫੜਨ ਦਾ। ਜਲਦੀ ਬਿਮਾਰ ਤਾਂ ਨਹੀਂ ਇੰਨਾ ਹੁੰਦਾ। ਬਾਕੀ ਆ ਜਾ ਬਾਹਰ ਲੈ ਕੇ ਚੱਲ ਫੇਰ ਸਾਫ਼ ਜੀ ਤੇ ਇੱਥੇ ਤਾਂ ਮਿੱਟੀ ਮਿੱਟੀ ਹੋ ਗਈ ਆ। ਹੁਣ ਕਰ ਲੋ ਕਬੂਤਰੀ ਦਾ ਸ਼ੌਂਕ ਫਿਰ, ਦਿਖਾ ਦੀ। ਸਹੀ ਦਿਖਾ ਦੇ, ਪੱਲੇ ਵੀ ਦਿਖਾ ਦੀ ਇਹਦੇ। ਠੀਕ ਹੈ, ਅੰਦਰੋਂ ਸਾਈਡ ਵੀ ਦਿਖਾ ਦੀ ਚੰਗਾ ਤਾਂ ਨੂੰ ਚੱਕ ਕੇ। ਆ ਨੌਂਦਰਾਂ ਦਿਖਾਈ ਇਹਦੀਆਂ, ਨੌਂਦਰਾਂ, ਨੌਂਦਰਾਂ। ਠੀਕ ਹੈ, ਅੱਖਾਂ ਖੱਟੀਆਂ ਦੀ ਹੈ ਦੋਨੋਂ?
ਹੂੰ।
ਦੋਨੋਂ ਸਾਈਡ ਠੀਕ ਹੈ। ਤੇ ਹੋਰ ਕੋਈ ਇੱਕ ਅੱਧੀ ਬੱਚੇ ਦਿਖਾਈ, ਉਹ ਜਿਹੜੇ ਕੱਢੇ ਆ ਦੋਨੋਂ। ਐਂ ਚੱਕ ਲਿਆਈਂ ਬੱਚੇ ਤਾਂ ਚੱਲ। ਆ ਯਾਰ ਵਧੀਆ ਵੈਸੇ ਹੈ ਨਾ, ਖੁੱਲਾ ਜਿਹਾ ਲੱਗਦਾ ਯਾਰ ਮਾਹੌਲ ਜਿਹਾ।
ਊਂ ਵੈਸੇ ਬਾਹਲੇ ਲੱਗਦੇ ਆ ਕਬੂਤਰ ਜਿਹੇ। ਆ ਵੀ ਬੱਚੇ।
ਆ ਬੱਚੇ ਕੱਢੇ ਐਤਕੀ ਇਹਦੇ ਕੋਲ ਇੰਨੇ ਹੀ ਕੱਢੇ ਆ, ਦੋ ਹੀ। ਬਾਕੀ ਆਪਣੇ ਤੋਂ ਲੈ ਲੂ ਆਉਂਦਾ ਹੁੰਦਾ ਬਸ। ਬਾਕੀ ਤੁਹਾਨੂੰ ਪਤਾ ਹੀ ਆ ਸਾਰੇ ਵੀਰ ਭਰਾਵਾਂ ਨੂੰ। ਤੇ ਬਾਕੀ ਆਹ ਕਬੂਤਰੀ ਵੀ ਆਪਾਂ ਦਿੱਤੀ ਹੋਈ ਸੀ, ਆਹ ਵਾਲੀ ਕਬੂਤਰੀ। ਬਾਕੀ ਮੈਂ ਫੜ ਕੇ ਦਿਖਾਉਣਾ ਤੁਹਾਨੂੰ, ਮੈਨੂੰ ਫੜ ਲੈਣ ਦਿਓ ਤੇ ਕਰਾਉਣੇ ਆ ਸ਼ੌਂਕ ਬਾਕੀ ਆਪਾਂ। ਤੇ ਵੀਡੀਓ ਨਾਲ ਬਣੇ ਰਹੋ ਸਾਰੇ ਵੀਰ ਭਰਾ।
ਇਹ ਵੀ ਧੰਨੇ ਦੇ ਘਰੋਂ ਬੱਚਾ ਆਇਆ ਸੀਗਾ, ਇਹ ਸਾਡੇ ਕੋਲੇ ਆ ਕੇ ਬਣ ਕੇ ਪੱਠੀ।
ਠੀਕ ਹੈ।
ਤੇ ਹੁਣ ਇਹ ਬਾਈ ਛੱਡਣ ਦੀ ਸਕੀਮ ਸੀ ਤੇ ਗਲ ਗਈ ਥੋੜੀ ਜੀ।
ਅੱਖ ਦਿਖਾ ਦੇ ਇਹਦੀ। ਇਹ ਉਹ ਸੀ ਜਿਹੜਾ ਆਪਾਂ, ਇਹ ਕੀ ਸੀ ਇਹਦਾ ਰੰਗ ਕੀ ਸੀਗਾ ਆਪਾਂ ਇਹਦਾ? ਟੂਸਾ ਸੀ ਤੇ ਕੀ ਸੀਗਾ ਮੇਰੇ ਹਿਸਾਬ ਨਾਲ?
ਚਿੱਟੀ ਸੀ ਜਮਾਂ।
ਅੱਛਾ, ਠੀਕ ਹੈ। ਪਰਲੀ ਅੱਖ ਕਾਲੀ ਆ, ਠੀਕ। ਇਹਦਾ ਪੱਲਾ ਦਿਖਾ ਦੇ। ਠੀਕ ਹੈ। ਨੌਂਦਰਾਂ ਦੀਆਂ ਦਿਖਾਈਆਂ, ਉਹ ਚਿੱਟੀਆਂ ਹੀ ਸੀ ਨਾ ਦੋਨੋਂ ਪੈਰ। ਠੀਕ ਹੈ, ਤੇ ਬਾਕੀ ਉਹ ਕਬੂਤਰਾਂ ਦਾ ਵੀ ਸ਼ੌਂਕ ਕਰਾ ਦਿੰਦੇ ਆਪਾਂ। ਬਾਕੀ ਆ ਕਬੂਤਰੀਆਂ ਕਿੰਨੀਆਂ ਹੋਣਗੀਆਂ ਤੇਰੇ ਕੋਲ? ਹੋਣਗੀਆਂ ਸੱਤ ਕੁ ਛੇ, ਹਨਾ?
ਹੂੰ।
ਚਲ ਕੋਈ ਨੀ, ਹੋ ਜਾਣਗੀਆਂ ਹੌਲੀ ਹੌਲੀ ਵੱਧ। ਬਾਕੀ ਉਹ ਕਬੂਤਰ ਦਿਖਾ ਦੇਣੇ ਕੋਈ ਇੱਕ ਅੱਧਾ। ਉਹ ਜੀ ਆਹ ਕਬੂਤਰ ਆ, ਠੀਕ ਹੈ, ਇੱਕ ਕੱਢ ਕੇ ਲਿਆਇਆ ਭਰਾ। ਤੇ ਬਾਕੀ ਇੱਕ ਅੱਧਾ ਹੋਰ ਦਿਖਾ ਦੇ, ਕੋਈ ਹੈਗਾ ਕੋਈ।
ਮੈਂ ਦਿਖਾਉਣਾ ਯਾਰ ਤੁਹਾਨੂੰ ਜ਼ੂਮ ਕਰਕੇ। ਬਾਕੀ ਖੁੱਡਾ ਛੋਟਾ, ਨਹੀਂ ਤੇ ਮੈਂ ਅੰਦਰ ਵੜ ਜਾਣਾ ਸੀਗਾ। ਤੇ ਬਾਕੀ ਐਂ ਦੇਖ ਲਓ, ਇੱਕ ਵਾਰੀ ਨਿਗਾਹ ਚ ਮਾਰ ਲਓ। ਉਹ ਆਪਣੇ ਵਾਲਾ ਫਿਰਦਾ ਉਹ ਵਾਲਾ। ਠੀਕ ਹੈ, ਕਿੱਧਰ ਆ ਗਿਆ? ਆ ਨੀਲਾ ਵੀ ਉਹ ਜਿਹੜਾ ਮੈਂ ਦਿੱਤਾ ਸੀ ਹਨਾ, ਤੇ ਜਿਹਦੇ ਠੱਲ ਪਾਈ ਸੀ ਪੈਰ 'ਚ। ਹਾਂ, ਉਹ ਫਿਰਦਾ ਫਿਰਦਾ ਇੱਕ ਤਾਂ। ਇਹ ਆਪਾਂ ਮੈਂ ਸੋਚਿਆ ਸੀ ਲੈ ਕੇ ਜਾਣਾ, ਬਾਕੀ ਵੇਖਾਂਗੇ। ਬਾਕੀ ਆ ਕਾਲਾ ਚੀਨਾ ਆ ਉਹੀ ਆ ਨਾ ਇਹ ਵੀ? ਠੀਕ ਹੈ। ਕਬੂਤਰ ਇਹ ਹੈਗੇ ਥੋੜੇ ਜਿਹੇ ਵੀ। ਚਲ ਠੀਕ ਹੈ, ਚਲੋ ਠੀਕ ਹੈ ਬਾਈ, ਫਿਰ ਆਪਾਂ ਮਿਲਦੇ ਹਾਂ ਸਾਰੇ ਵੀਰ ਭਰਾਵਾਂ ਨੂੰ ਹੋਰ ਨਵੀਂ ਵੀਡੀਓ ਦੇ ਵਿੱਚ। ਕੱਲ ਨੂੰ ਆਪਣਾ ਲਾਈਵ ਕਰਾਂਗੇ ਜਾਂ ਆਪਾਂ ਪਾਵਾਂਗੇ ਵੀਡੀਓ। ਕੱਲ ਨੂੰ ਆਪਾਂ ਬਾਜੀ ਤੇ ਜਾਣਾ, ਠੀਕ ਹੈ। ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਨਵੀਂ ਵੀਡੀਓ ਦੇਖਣ ਵਾਸਤੇ। ਓਕੇ ਬਾਈ ਜੀ।